ਜੈ ਸ਼੍ਰੀ ਰਾਮ। ਮੈਂ ਰੋਹਿਤ ਵਰਮਾ, ਲੁਧਿਆਣਾ ਤੋਂ। ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਮੈਂ ਰੋਹਿਤ ਵਰਮਾ ਉਹਨਾਂ ਨੂੰ ਦਿਲੋਂ ਨਮਨ ਕਰਦਾ, ਵਾਰੰਵਾਰ ਪ੍ਰਣਾਮ ਕਰਦਾ ਉਹਨਾਂ ਦੀ ਸ਼ਹਾਦਤ ਨੂੰ। ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ, ਕਹਿੰਦੇ ਨੇ ਕਿ ਉਹਨਾਂ ਨੇ ਧਰਮ ਦੀ ਰੱਖਿਆ ਖਾਤਰ ਆਪਣਾ ਬਲੀਦਾਨ ਦੇ ਦਿੱਤਾ। ਹੁਣ ਸਵਾਲ ਇਹ ਹੈ ਕਿ ਜਿਹੜੇ ਕੱਟੜਪੰਥੀ ਲੋਕ ਅੱਜ ਕੱਲ੍ਹ ਦੀ ਸਿੱਖ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਕਰ ਰਹੇ ਨੇ, ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾ ਰਹੇ ਨੇ, ਸਿੱਖਾਂ ਨੂੰ ਹਿੰਦੂਆਂ ਤੋਂ ਵੱਖ ਦੱਸ ਰਹੇ ਨੇ, ਉਹ ਮੇਰੇ ਕੁਝ ਸਵਾਲਾਂ ਦਾ ਜਵਾਬ ਦੇਣ। ਜਿਸ ਸਮੇਂ ਔਰੰਗਜ਼ੇਬ ਕਸ਼ਮੀਰੀ ਪੰਡਤਾਂ ਦੇ ਜਨੇਊ ਲਾਹ ਲਾਹ ਕੇ ਸਿੱਟ ਰਿਹਾ ਸੀ, ਉਹਨਾਂ ਦੇ ਤਿਲਕ ਮਿਟਾਏ ਜਾ ਰਹੇ ਸੀ, ਜਦੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਦੇ ਕੋਲ ਜਾਂਦੇ ਨੇ ਆਪਣੇ ਧਰਮ ਦੀ ਰੱਖਿਆ ਵਾਸਤੇ, ਕਿਉਂਕਿ ਔਰੰਗਜ਼ੇਬ ਉਹਨਾਂ ਦੇ ਤਿਲਕ ਮਿਟਾ ਰਿਹਾ ਸੀ, ਉਹਨਾਂ ਦੇ ਜਨੇਊ ਲਾਹ ਲਾਹ ਸਿੱਟ ਰਿਹਾ ਸੀ, ਜ਼ਬਰਦਸਤੀ ਉਹਨਾਂ ਨੂੰ ਇਸਲਾਮ ਕਬੂਲ ਕਰਵਾਉਣਾ ਚਾਹੁੰਦਾ ਸੀ, ਜੋ ਕਿ ਉਹ ਨਹੀਂ ਸੀ ਚਾਹੁੰਦੇ। ਜਿਸ ਕਾਰਨ ਕਸ਼ਮੀਰੀ ਪੰਡਤ ਆਪਣੀ ਰੱਖਿਆ ਲਈ, ਆਪਣੀ ਮਦਦ ਵਾਸਤੇ ਗੁਰੂ ਤੇਗ ਬਹਾਦਰ ਜੀ ਕੋਲ ਜਾਂਦੇ ਨੇ ਤੇ ਗੁਰੂ ਤੇਗ ਬਹਾਦਰ ਜੀ ਉਹਨਾਂ ਨੂੰ ਕਹਿੰਦੇ ਨੇ, ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਜਾਓ, ਤੁਸੀਂ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਸਾਡਾ ਗੁਰੂ ਤੇਗ ਬਹਾਦਰ ਹੈ, ਜੇ ਉਸਨੇ ਇਸਲਾਮ ਕਬੂਲ ਕਰ ਲਿਆ ਤਾਂ ਅਸੀਂ ਵੀ ਸਾਰੇ ਜਾਣੇ ਇਸਲਾਮ ਕਬੂਲਣ ਵਾਸਤੇ ਤਿਆਰ ਹਾਂ। ਜੇ ਅੱਜ ਕੱਲ੍ਹ ਦੇ ਜਿਹੜੇ ਕੱਟੜਪੰਥੀ ਲੋਕ ਨੇ, ਕੁਝ ਖਾਲਿਸਤਾਨੀ ਮਾਈਂਡਡ ਲੋਕ, ਧਰਮ ਵਿਰੋਧੀ ਲੋਕ, ਦੇਸ਼ ਵਿਰੋਧੀ ਲੋਕ, ਜਿਹੜੇ ਕਹਿੰਦੇ ਨੇ ਕਿ ਤਿਲਕ ਲਾਣਾ ਜਾਂ ਜਨੇਊ ਪਾਣਾ ਪਖੰਡ ਹੈ, ਜੇ ਤਿਲਕ ਲਾਣਾ ਜਾਂ ਜਨੇਊ ਪਾਣਾ ਪਖੰਡ ਸੀ ਤਾਂ ਕਿਉਂ ਗੁਰੂ ਤੇਗ ਬਹਾਦਰ ਜੀ ਨੇ ਇਸ ਤਿਲਕ ਤੇ ਜਨੇਊ ਦੀ ਰੱਖਿਆ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ? ਕਿਉਂ ਉਹਨਾਂ ਨੇ ਇਸ ਤਿਲਕ ਤੇ ਜਨੇਊ ਵਾਸਤੇ ਔਰੰਗਜ਼ੇਬ ਦਾ ਵਿਰੋਧ ਕੀਤਾ? ਕਿਉਂ ਉਹਨਾਂ ਨੇ ਤਿਲਕ ਤੇ ਜਨੇਊ ਦਾ ਵਿਰੋਧ ਕਿਉਂ ਨਹੀਂ ਕੀਤਾ?
ਕਿਉਂ ਉਹਨਾਂ ਨੇ ਇਸਲਾਮ ਧਰਮ ਕਬੂਲਣ ਤੋਂ ਮਨਾ ਕਰ ਦਿੱਤਾ? ਕਿਉਂ ਉਹਨਾਂ ਨੇ ਕਿਹਾ ਕਿ ਮੈਂ ਕਸ਼ਮੀਰੀ ਪੰਡਤਾਂ ਦਾ ਗੁਰੂ ਹਾਂ, ਮੈਂ ਹਿੰਦੂਆਂ ਦਾ ਗੁਰੂ ਹਾਂ? ਸੋ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਅੱਜ ਕੱਲ੍ਹ ਦੀ ਜਿਹੜੀ ਮੰਡੀਰ ਹੈ, ਨੌਜਵਾਨ ਪੀੜ੍ਹੀ ਹੈ, ਸਿੱਖ ਨੌਜਵਾਨ ਪੀੜ੍ਹੀ ਖਾਸ ਕਰਕੇ, ਜਿਹੜੀ ਇਹਨਾਂ ਕੱਟੜਪੰਥੀਆਂ ਦੇ ਮਗਰ ਲੱਗ ਕੇ ਹਿੰਦੂ ਸਿੱਖ ਭਾਈਚਾਰੇ ਵਿੱਚ ਪਾੜ ਪਾ ਰਹੀ ਹੈ, ਆਪਣੇ ਆਪ ਨੂੰ ਵੱਖਰੀ ਕੌਮ, ਵੱਖਰਾ ਧਰਮ ਕੀ ਦੱਸ ਰਹੇ ਨੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਹਿੰਦੂ ਸਿੱਖ ਨੌ ਮਾਸ ਦਾ ਰਿਸ਼ਤਾ, ਇੱਕੋ ਹੀ ਮਾਂ ਦੇ ਦੋ ਪੁੱਤ ਨੇ, ਇੱਕੋ ਹੀ ਪੇੜ ਦੀਆਂ ਦੋ ਡਾਹਣੀਆਂ ਨੇ, ਸਾਡੀਆਂ ਜੜ੍ਹਾਂ ਇੱਕ ਨੇ, ਸਾਡੇ ਰੀਤੀ ਰਿਵਾਜ ਇੱਕ ਨੇ, ਸਾਡੇ ਗੁਰੂ ਇੱਕ ਨੇ, ਸਾਡੇ ਸੰਸਕਾਰ ਇੱਕੋ ਜਿਹੇ ਨੇ। ਸੋ ਆਪਣੇ ਆਪ ਨੂੰ ਵੱਖ ਕਰਨ ਦੀ ਕੋਸ਼ਿਸ਼ ਨਾ ਕਰਦੇ ਹੋਏ ਆਪਸੀ ਭਾਈਚਾਰੇ ਦੇ ਵਿੱਚ ਵਾਧਾ ਕਰੋ। ਆਪਾਂ ਇੱਕ ਹੋਈਏ ਤਾਂ ਕਿ ਇਹਨਾਂ ਦੇਸ਼ ਵਿਰੋਧੀ ਤੇ ਧਰਮ ਵਿਰੋਧੀ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਇਹ ਕੁਝ ਕੁ ਲੋਕ ਨੇ ਜਿਹੜੇ ਵਿਦੇਸ਼ੀ ਫੰਡਿੰਗ ਵਾਸਤੇ ਸਾਨੂੰ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਆਪਣਾ ਮਕਸਦ ਸਿੱਧ ਕਰਨਾ ਚਾਹੁੰਦੇ ਨੇ। ਸਾਡੇ ਦਸੇ ਗੁਰੂ ਸਨਾਤਨ ਪਰਿਵਾਰਾਂ 'ਚ ਹੋਏ ਨੇ। ਜੇ ਸਨਾਤਨ ਦੇ ਵਿੱਚ ਜਾਂ ਧਰਮ ਦੇ, ਹਿੰਦੂ ਧਰਮ ਦੇ ਵਿੱਚ ਕਿਸੇ ਤਰ੍ਹਾਂ ਦਾ ਉਹਨਾਂ ਲੋਕਾਂ ਨੂੰ ਪਖੰਡ ਨਜ਼ਰ ਆਉਂਦਾ, ਸਾਡੇ ਗੁਰੂਆਂ ਨੂੰ ਪਖੰਡ ਨਜ਼ਰ ਆਉਂਦਾ, ਤਾਂ ਉਹ ਇਸ ਧਰਮ ਵਾਸਤੇ ਆਪਣੀ ਕੁਰਬਾਨੀ ਨਾ ਦਿੰਦੇ। ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਧਰਮ ਦੀ ਰੱਖਿਆ ਵਾਸਤੇ, ਇਸੇ ਸਨਾਤਨ ਧਰਮ ਦੀ ਰੱਖਿਆ ਵਾਸਤੇ। ਜਦੋਂ ਗੁਰੂ ਜੀ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਸੀ, ਉਸ ਸਮੇਂ ਹਰ ਹਿੰਦੂ ਪਰਿਵਾਰ ਨੇ ਆਪਣਾ ਵੱਡਾ ਲੜਕਾ ਸਿੱਖ ਪੰਥ ਨੂੰ ਸੌਂਪਿਆ ਸੀ, ਕਿਉਂਕਿ ਗੁਰੂ ਜੀ ਨੇ ਇੱਕ ਪੰਥ ਸਾਜਿਆ ਸੀ, ਕੋਈ ਧਰਮ ਨਹੀਂ ਸੀ ਬਣਾਇਆ, ਵੱਖਰਾ ਧਰਮ ਨਹੀਂ ਸੀ ਬਣਾਇਆ। ਪੰਥ ਮਤਲਬ ਇੱਕ ਫੌਜ ਸਾਜੀ ਸੀ। ਸਰਦਾਰ ਕਿਹਾ ਗਿਆ ਸੀ ਇਸ ਕਰਕੇ ਕਿਉਂਕਿ ਸਰਦਾਰ ਮੁਖੀ ਨੂੰ ਕਿਹਾ ਜਾਂਦਾ, ਘਰ ਦਾ ਮੁਖੀ ਮਤਲਬ ਘਰ ਦਾ ਵੱਡਾ ਲੜਕਾ ਸਿੱਖ ਫੌਜ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਸੀ, ਉਸ ਪੰਥ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਸੀ, ਗਊ ਗਰੀਬ ਦੀ ਰੱਖਿਆ ਵਾਸਤੇ ਜਿਹੜੀ ਗੁਰੂ ਜੀ ਨੇ ਫੌਜ ਬਣਾਈ ਸੀ। ਸੋ ਮੇਰੇ ਸਿੱਖ ਵੀਰਾਂ ਨੂੰ ਫੇਰ ਅਪੀਲ ਹੈ ਕਿ ਹਿੰਦੂ ਤੇ ਸਿੱਖਾਂ ਦੇ ਵਿਚਕਾਰ ਫਰਕ ਨਾ ਪਾਉਂਦੇ ਹੋਏ ਆਪਾਂ ਪਹਿਲ ਕਰੀਏ ਆਪਸੀ ਭਾਈਚਾਰੇ ਦੀ, ਆਪਸੀ ਭਾਈਚਾਰੇ ਨੂੰ ਵਧਾਉਣ ਦੀ, ਜਿਹਦੇ ਨਾਲ ਹਿੰਦੂ ਸਿੱਖ ਭਾਈਚਾਰੇ ਵਿੱਚ ਵਾਧਾ ਹੋਵੇ, ਨਾ ਕਿ ਇਹ ਜਿਹੜੀ ਦਰਾਰ ਆ ਇਹ ਵਧੇ। ਕੁਝ ਕੱਟੜਪੰਥੀ ਲੋਕਾਂ ਦੁਆਰਾ ਇਹ ਜਿਹੜੀ ਦਰਾਰ ਆ ਹਿੰਦੂ ਸਿੱਖ ਭਾਈਚਾਰੇ ਵਿੱਚ ਪਾਈ ਗਈ ਹੈ ਤਾਂ ਕਿ ਸਾਨੂੰ ਲੋਕਾਂ ਨੂੰ ਆਪਸ ਵਿੱਚ ਲੜਾਇਆ ਜਾ ਸਕੇ।
ਤੇ ਆਪਣੇ ਨਿੱਜੀ ਮਸਲੇ ਇਹ ਲੋਕ ਹੱਲ ਕਰ ਸਕਣ। ਇਹਨਾਂ ਨੂੰ ਵਿਦੇਸ਼ਾਂ ਤੋਂ ਇਸ ਚੀਜ਼ ਵਾਸਤੇ ਭਾਰੀ ਫੰਡਿੰਗ ਮਿਲ ਰਹੀ ਹੈ। ਸੋ ਮੇਰੇ ਗੁਰੂ ਗੁਰੂ ਤੇਗ ਬਹਾਦਰ ਜੀ ਲਈ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੇ ਬਲੀਦਾਨ ਨੂੰ ਮੈਂ ਇੱਕ ਵਾਰ ਫੇਰ ਦਿਲੋਂ ਨਮਨ ਕਰਦਾ, ਪ੍ਰਣਾਮ ਕਰਦਾ ਤੇ ਆਪਣੇ ਸਿੱਖ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਹਿੰਦੂ ਸਿੱਖ ਭਾਈਚਾਰੇ ਨੂੰ ਬੜਾਵਾ ਦਿੱਤਾ ਜਾਵੇ, ਨਾ ਕਿ ਇਸ ਦਰਾਰ ਨੂੰ ਵਧਾਇਆ ਜਾਵੇ। ਤੇ ਤੁਸੀਂ ਲੋਕ ਇਹਨਾਂ ਕੱਟੜਪੰਥੀਆਂ ਦੀਆਂ ਗੱਲਾਂ ਤੋਂ ਗੁੰਮਰਾਹ ਹੋਣ ਤੋਂ ਬਚੋ, ਕਿਉਂਕਿ ਇਹਨਾਂ ਲੋਕਾਂ ਨੂੰ ਮੋਟੀ ਫੰਡਿੰਗ ਮਿਲ ਰਹੀ ਹੈ ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ। ਹੋਰ ਇਹਨਾਂ ਨੂੰ ਦੇਸ਼ ਧਰਮ ਦੇ ਨਾਲ, ਸਿੱਖ ਧਰਮ ਦੇ ਨਾਲ ਕੋਈ ਮਤਲਬ ਨਹੀਂ ਹੈ। ਜੈ ਸ਼੍ਰੀ ਰਾਮ।